ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਚੌਦਾਂ ਜੂਨ ਨੂੰ ਹਾੜ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ, ਤੇ ਜੇਕਰ ਇਸ ਦਿਨ ਤੁਸੀਂ ਗੁਰੂ ਘਰੇ ਜਾ ਕੇ ਇਹ ਇੱਕ ਕੰਮ ਕਰ ਲੈਂਦੇ ਹੋ ਤਾਂ ਤੁਹਾਡੀ ਜਿਹੜੀ ਵੀ ਕੋਈ ਇੱਛਾ ਅਧੂਰੀ ਹੋਵੇਗੀ, ਪਰਮਾਤਮਾ ਜੀ ਪੂਰੀ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਚੌਦਾਂ ਦੋ ਕਿ ਚੌਦਾਂ ਜੂਨ ਨੂੰ ਸੰਗਰਾਂਦ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ। ਇਸ ਦਿਨ ਕਿਹਾ ਜਾਂਦਾ ਹੈ ਕਿ ਜੇਕਰ ਗੁਰੂ ਘਰ ਦੇ ਵਿੱਚ ਜਾ ਕੇ ਇਹ ਇੱਕ ਕੰਮ ਅਸੀਂ ਕਰ ਲੈਂਦੇ ਹਾਂ ਤਾਂ ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਤੁਹਾਨੂੰ ਪੂਰੀ ਹੀ ਗੱਲ ਸਮਝ ਆ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਜਦੋਂ ਵੀ ਗੁਰੂ ਘਰੇ ਜਾਂਦੇ ਹਾਂ, ਗੁਰੂ ਘਰ ਜਾ ਕੇ ਮੱਥਾ ਟੇਕਣ ਤੋਂ ਬਾਅਦ ਕਿਹੜਾ ਕੰਮ ਹੈ ਜੋ ਸਾਨੂੰ ਕਰ ਲੈਣਾ ਚਾਹੀਦਾ ਹੈ। ਜੇਕਰ ਉਹ ਕੰਮ ਆਪਾਂ ਕਰਦੇ ਹਾਂ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਆਪੇ ਹੀ ਸਾਡੇ ਤੇ ਕਿਰਪਾ ਕਰ ਦਿੰਦੇ ਹਨ। ਸਾਡਾ ਫਿਰ ਕੋਈ ਵੀ ਕੰਮ ਨਹੀਂ ਅਟਕਦਾ, ਕੋਈ ਵੀ ਕੰਮ ਨਹੀਂ ਰੁਕਦਾ। ਸਾਡੇ ਮਨ ਦੀ ਕੋਈ ਵੀ ਵੱਡੀ ਤੋਂ ਵੱਡੀ ਜਿਹੜੀ ਇੱਛਾ ਹੈ ਜ਼ਰੂਰ ਪੂਰੀ ਹੋ ਜਾਵੇਗੀ, ਕਦੇ ਵੀ ਅਧੂਰੀ ਨਹੀਂ ਰਹਿੰਦੀ। ਸਾਧ ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਸ ਨੂੰ ਜ਼ਰੂਰ ਪੂਰਾ ਕਰ ਦੇਣਗੇ। ਤੇ ਉਹ ਕਿਹੜਾ ਕੰਮ ਹੈ, ਕਿਸ ਤਰੀਕੇ ਦੇ ਨਾਲ ਤੇ ਕਿਹੜੀ ਵਿਧੀ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ ਜੀ। ਕੰਮ ਬਾਰੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਉਹ ਤਾਂ ਸਾਡੀ ਜ਼ਿੰਦਗੀ ਬਦਲ ਸਕਦੇ ਹਨ, ਸਾਡੇ ਮਨ ਦੇ ਕੋਈ ਵੱਡੀ ਇੱਛਾ ਪੂਰੀ ਕਰ ਸਕਦੇ ਹਨ, ਜਾਂ ਸਾਡੇ ਕੋਈ ਵੱਡੇ ਤੋਂ ਵੱਡੇ ਰੁਕੇ ਹੋਏ ਕੰਮ ਵੀ ਪੂਰੇ ਹੋ ਜਾਣਗੇ। ਵੇਖੋ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਵੀ ਕਿਸੇ ਤੇ ਮਿਹਰ ਕਰਦੇ ਹਨ, ਆਪਣੀ ਉਹਨਾਂ ਨੇ ਕਿਰਪਾ ਕਰਨੀ ਹੁੰਦੀ ਹੈ, ਉਹ ਸਾਨੂੰ ਆਪ ਸੱਦਾ ਭੇਜਦੇ ਹਨ। ਉਹ ਸਾਡੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਅਜਿਹਾ ਇਨਸਾਨ ਭੇਜਦੇ ਹਨ ਜਾਂ ਸਾਡੀ ਜ਼ਿੰਦਗੀ ਵਿੱਚ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਅਜਿਹਾ ਦੁੱਖ ਹੀ ਆ ਜਾਂਦਾ ਹੈ ਜਾਂ ਸਾਨੂੰ ਕੋਈ ਅਜਿਹੀ ਠੋਕਰ ਵੱਜਦੀ ਹੈ ਜਿਸ ਦੇ ਨਾਲ ਸਾਡਾ ਮਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਹਮੇਸ਼ਾ ਲਈ ਜੁੜ ਜਾਂਦਾ ਹੈ।
ਸਾਡੀ ਜ਼ਿੰਦਗੀ ਵਿੱਚ ਵੱਡੇ ਤੋਂ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਡੀ ਜ਼ਿੰਦਗੀ ਹੀ ਬਦਲਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਇਹ ਸਿਧਾਂਤ ਹੈ ਜੀ ਕਿ ਜੋ ਵੀ ਮਨੁੱਖ ਗੁਰੂ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਮੂੰਹ ਕਰਦਾ ਹੈ, ਇੱਕ ਕਦਮ ਵੀ ਗੁਰੂ ਪਾਤਸ਼ਾਹ ਜੀ ਦੇ ਵੱਲ ਵਧਾਉਂਦਾ ਹੈ, ਤਾਂ ਪਰਮਾਤਮਾ ਜੀ ਆਪ ਲੱਖਾਂ ਕਰੋੜਾਂ ਕਦਮ ਚੱਲ ਕੇ ਉਸ ਦੀ ਬਾਂਹ ਜ਼ਰੂਰ ਫੜ ਲੈਂਦੇ ਹਨ। ਸਾਧ ਸੰਗਤ ਜੀ, ਪਰਮਾਤਮਾ ਜੀ ਉਹਨਾਂ ਦੇ ਉੱਪਰ ਕਿਰਪਾ ਕਰਦੇ ਹਨ ਜੋ ਗੁਰੂ ਵੱਲ ਮੂੰਹ ਕਰਦੇ ਹਨ। ਉਹ ਕਿਸੇ ਵੀ ਤਰੀਕੇ ਦੇ ਨਾਲ ਕਰਨ, ਚਾਹੇ ਬੱਦੋ ਰੁੱਤੀ ਹੀ ਕਰਨ, ਚਾਹੇ ਤੇ ਚਾਹੇ ਰੀਤੀ ਰਿਵਾਜ ਅਨੁਸਾਰ ਕਰਨ, ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇਣ। ਕਹਿਣ ਤੋਂ ਭਾਵ ਕਿ ਬਾਣੀ ਦਾ ਕੋਈ ਵੀ ਭਾਵੇਂ ਇੱਕ ਸ਼ਬਦ ਜਾਂ ਪੰਕਤੀ ਵੀ ਸਾਡੇ ਕੰਨਾਂ ਵਿੱਚ ਪੈ ਜਾਵੇ ਤਾਂ ਸਾਡਾ ਜੀਵਨ ਸੁਧਰ ਜਾਂਦਾ ਹੈ। ਜੇਕਰ ਚਾਹੇ ਤਾਂ ਤੁਸੀਂ ਲੋਕ ਵਿਖਾਵੇ ਦੇ ਲਈ ਭਾਵੇਂ ਗੁਰੂ ਘਰ ਜਾਣਾ ਸ਼ੁਰੂ ਕਰ ਦਿੰਦੇ ਹੋ, ਪਰ ਆਪਾਂ ਗੁਰੂ ਘਰ ਜਾਣਾ ਸ਼ੁਰੂ ਕਰ ਦੇਣਾ ਹੈ, ਗੁਰੂ ਦੇ ਦਰਸ਼ਨ ਕਰਨੇ ਸ਼ੁਰੂ ਕਰਨੇ ਹਨ, ਤਾਂ ਸਾਡੀ ਜ਼ਿੰਦਗੀ ਵਿੱਚ ਬਦਲਾਵ ਹੋਣੇ ਲਾਜ਼ਮੀ ਹਨ। ਇਸ ਕਰਕੇ ਸਾਧ ਸੰਗਤ ਜੀ, ਇੱਕ ਤਾਂ ਬਾਣੀ ਜ਼ਰੂਰ ਪੜ੍ਹਨੀ ਹੈ, ਦੂਸਰਾ ਗੁਰੂ ਘਰ ਜ਼ਰੂਰ ਜਾਣਾ ਹੈ। ਗੁਰੂ ਘਰ ਜਾ ਕੇ ਆਪਣੀ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਨੇ ਹਨ। ਜਦੋਂ ਵੀ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹਨ, ਉਹਨਾਂ ਦੇ ਸਨਮੁਖ ਹੋ ਕੇ ਆਪ ਅਰਦਾਸ ਕਰਨੀ ਹੈ। ਹਾਲਾਂਕਿ ਆਪਾਂ ਪਾਠੀ ਸਿੰਘ ਤੋਂ ਵੀ ਅਰਦਾਸ ਕਰਵਾ ਸਕਦੇ ਹਾਂ, ਚਲੋ ਉਹ ਵੀ ਵਧੀਆ ਗੱਲ ਹੈ, ਤੇ ਆਪਾਂ ਗੁਰਮਤਿ ਦੇ ਅਨੁਸਾਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਰੁਮਾਲਾ ਵੀ ਲੈ ਕੇ ਜਾ ਸਕਦੇ ਹਾਂ। ਇਸ ਤਰੀਕੇ ਨਾਲ ਅਰਦਾਸ ਕਰਵਾਉਂਦੇ ਹਾਂ ਤਾਂ ਸਾਧ ਸੰਗਤ ਜੀ, ਇਹ ਚੰਗੀ ਗੱਲ ਹੈ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ, ਜੇ ਅਰਦਾਸ ਖੁਦ ਕੀਤੀ ਜਾਵੇ ਤਾਂ ਉਹ ਜਲਦੀ ਪੂਰੀ ਹੋ ਜਾਂਦੀ ਹੈ, ਕਿਉਂਕਿ ਅਰਦਾਸ ਦਾ ਭਾਵ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗੱਲਾਂ ਕਰਨੀਆਂ, ਆਪਣਾ ਦੁੱਖ ਸਾਂਝਾ ਕਰਨਾ, ਆਪਣੇ ਦਿਲ ਦੀ ਤੜਫ ਆਪਣੇ ਵਾਹਿਗੁਰੂ ਜੀ ਦੇ ਨਾਲ ਸਾਂਝੀ ਕਰਨੀ। ਜੋ ਵੀ ਦਰਦ ਤੁਹਾਡਾ ਹੈ, ਜੋ ਵੀ ਸਾਡੀ ਤਕਲੀਫ ਹੈ, ਜੋ ਸਾਡੀ ਇੱਛਾ ਹੈ, ਉਹ ਸਾਡੇ ਨਾਲੋਂ ਵਧੀਆ ਤਰੀਕੇ ਦੇ ਨਾਲ ਹੋਰ ਕੋਈ ਜਾਣ ਹੀ ਨਹੀਂ ਸਕਦਾ, ਤੇ ਆਪਣੇ ਗੁਰੂ ਪਾਤਸ਼ਾਹ ਜੀ ਦੇ ਨਾਲ ਵਧੀਆ ਤਰੀਕੇ ਦੇ ਨਾਲ ਕੋਈ ਉਹ ਸ਼ੁੱਧ ਭਾਸ਼ਾ ਦੇ ਵਿੱਚ ਗੱਲ ਕਰ ਸਕਦਾ ਹੈ। ਇਸ ਕਰਕੇ ਆਪਣੀ ਅਰਦਾਸ ਪਾਤਸ਼ਾਹ ਜੀ ਦੇ ਅੱਗੇ ਆਪ ਹੀ ਕਰੋ। ਇਹ ਚੀਜ਼ ਮਨ ਦੇ ਵਿੱਚ ਬਿਲਕੁਲ ਨਾ ਰੱਖੋ ਕਿ ਮੈਨੂੰ ਅਰਦਾਸ ਕਰਨੀ ਨਹੀਂ ਆਉਂਦੀ, ਕਿਉਂਕਿ ਪਹਿਲਾਂ ਵੀ ਬੇਨਤੀ ਕੀਤੀ ਸੀ ਜੀ ਕਿ ਅਰਦਾਸ ਸਿਰਫ ਸਾਡੇ ਮਨ ਦੀ ਆਵਾਜ਼ ਹੈ। ਇਹ ਗੱਲਾਂ ਉਹ ਹਨ ਜੋ ਅਸੀਂ ਪਰਮਾਤਮਾ ਦੇ ਨਾਲ ਖੁਦ ਕਰ ਸਕਦੇ ਹਾਂ, ਆਪਣੇ ਦਿਲ ਦਾ ਹਾਲ ਦੱਸਦੇ ਹਾਂ, ਦਰਦ ਦੱਸਦੇ ਹਾਂ। ਇਸ ਕਰਕੇ ਜਿੱਥੇ ਵੀ ਤੁਸੀਂ ਇਹਨਾਂ ਸ਼ਬਦਾਂ ਦੀ ਹੇਰ ਫੇਰ ਦੀ ਕੋਈ ਲੋੜ ਨਹੀਂ, ਇੱਥੇ ਬਸ ਤੁਸੀਂ ਪਰਮਾਤਮਾ ਦੇ ਨਾਲ ਸਿੱਧੀ ਭਾਸ਼ਾ ਦੇ ਵਿੱਚ ਗੱਲ ਕਰ ਸਕਦੇ ਹੋ। ਆਪਾਂ ਸ਼ਬਦਾਂ ਨੂੰ ਪਰੋ ਕੇ ਨਹੀਂ ਬੋਲਾਂਗੇ, ਸੋਹਣੇ ਸੋਹਣੇ ਸ਼ਬਦ ਇਕੱਠੇ ਕਰਕੇ ਫਿਰ ਅਰਦਾਸ ਕਰਾਂਗੇ, ਤਾਂ ਹੀ ਸਾਡੀ ਅਰਦਾਸ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਕਈ ਵਾਰ ਅਚਾਨਕ ਮੂੰਹੋਂ ਨਿਕਲੀ ਗੱਲ ਝਟਪਟ ਪੂਰੀ ਹੋ ਜਾਂਦੀ ਹੈ, ਕਿਉਂਕਿ ਉਹ ਅਰਦਾਸ ਹੁੰਦੀ ਹੈ, ਕਿਉਂਕਿ ਉਹ ਗੱਲ ਸਾਡੇ ਮਨ ਦੇ ਧੁਰ ਅੰਦਰੋਂ ਨਿਕਲੀ ਹੁੰਦੀ ਹੈ।
ਜੋ ਧੁਰ ਅੰਦਰੋਂ ਗੱਲ ਨਿਕਲਦੀ ਹੈ ਉਸ ਨੂੰ ਅਰਦਾਸ ਆਖਦੇ ਹਨ ਜੀ। ਸਾਧ ਸੰਗਤ ਜੀ, ਇੱਕ ਦਿਨ ਇਸੇ ਹੀ ਤਰ੍ਹਾਂ ਮੈਂ ਟੀਵੀ ਦੇ ਉੱਪਰ ਕਥਾ ਸੁਣ ਰਹੀ ਸੀ। ਉਸ ਵਿੱਚ ਮਹਾਂਪੁਰਖਾਂ ਨੇ ਦੱਸਿਆ ਕਿ ਕਿਸੇ ਦੀ ਬਦਲੀ ਹੋਈ ਜ਼ਿੰਦਗੀ ਦੀ ਕਹਾਣੀ। ਆਖਦੇ ਹਨ ਜੀ, ਕੋਈ ਇੱਕ ਇਨਸਾਨ ਸੀ ਜੋ ਬੜੇ ਹੀ ਔਗਣਾਂ ਨਾਲ ਭਰਿਆ ਹੋਇਆ ਸੀ, ਬੜੇ ਮਾੜੇ ਕੰਮ ਵੀ ਕਰਦਾ ਸੀ, ਸ਼ਰਾਬ ਪੀਂਦਾ ਸੀ। ਉਸ ਉੱਪਰ ਇੱਕ ਵੀ ਚੰਗੀ ਆਦਤ ਦਾ ਪਹਿਰਾ ਨਹੀਂ ਸੀ। ਪਰ ਉਹਨਾਂ ਦੇ ਵਿੱਚ ਇੱਕ ਚੰਗੀ ਆਦਤ ਇਹ ਸੀ ਕਿ ਉਹ ਰੋਜ਼ਾਨਾ ਗੁਰੂ ਘਰ ਜ਼ਰੂਰ ਜਾਂਦਾ ਸੀ। ਭਾਵੇਂ ਉਹ ਲੋਕ ਵਿਖਾਵੇ ਲਈ ਜਾਂਦਾ ਹੋਵੇ, ਪਰ ਉਹ ਆਪਣੀ ਡਿਊਟੀ ਸਮਝ ਕੇ ਜਾਂਦਾ ਸੀ। ਪਰ ਉਹ ਗੁਰੂ ਘਰ ਜਾਂਦਾ ਜ਼ਰੂਰ ਸੀ। ਗੁਰੂ ਘਰ ਜਾ ਕੇ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਤੇ ਆਖਦੇ ਹਨ, ਇੱਕ ਦਿਨ ਉਹ ਆਪਣੇ ਘਰ ਦੇ ਵਿੱਚ ਆਪਣੀ ਦਸਤਾਰ ਸਜਾ ਰਿਹਾ ਹੁੰਦਾ ਹੈ। ਉਸ ਦੀ ਪਤਨੀ ਨੇ ਟੀਵੀ ਵਿੱਚ ਸੰਤ ਮਸਕੀਨ ਜੀ ਦੀ ਕਥਾ ਲਗਾ ਦਿੱਤੀ ਤੇ ਸੰਤ ਮਸਕੀਨ ਜੀ ਨੇ ਗੁਰਬਾਣੀ ਦੀਆਂ ਦੋ ਪੰਕਤੀਆਂ ਪੜ੍ਹੀਆਂ। ਹੁਣ ਪੰਕਤੀਆਂ ਦੇ ਭਾਵ ਜਦੋਂ ਅਰਥ ਕੀਤੇ ਤਾਂ ਇਨਸਾਨ ਆਖਦਾ ਹੈ, ਮੇਰੇ ਹਿਰਦੇ ਦੇ ਵਿੱਚ ਇੰਜ ਲੱਗੇ ਕਿ ਜਿਸ ਤਰ੍ਹਾਂ ਇਹ ਸਾਰੀਆਂ ਗੱਲਾਂ ਮੈਨੂੰ ਹੀ ਬਾਬਾ ਜੀ ਨੇ ਆਖੀਆਂ ਹੋਣ। ਉਸ ਵਿੱਚ ਸੰਤ ਜੀ ਮੈਨੂੰ ਹੀ ਸਮਝਾ ਰਹੇ ਸਨ ਕਿ ਸਾਡੇ ਕੀਤੇ ਹੋਏ ਪਾਠ, ਸੇਵਾ ਸਭ ਵਿਅਰਥ ਹਨ ਜੇਕਰ ਅਸੀਂ ਗੁਰੂ ਦੇ ਦੱਸੇ ਹੋਏ ਪਰਹੇਜ਼ ਨਹੀਂ ਕਰਦੇ। ਭਾਵ ਕਿ ਜੇਕਰ ਅਸੀਂ ਗੁਰੂ ਘਰ ਜਾਂਦੇ ਹਾਂ ਪਰ ਘਰ ਆ ਕੇ ਸ਼ਰਾਬ ਪੀ ਲੈਂਦੇ ਹਾਂ, ਪਾਠ ਤਾਂ ਕਰਦੇ ਹਾਂ ਪਰ ਗੁਰੂ ਘਰ ਜਾਂਦੇ ਹਾਂ ਤੇ ਨਾਲ ਫਿਰ ਵੀ ਚੋਰੀ ਤੇ ਠੱਗੀ, ਝੂਠ, ਫਰੇਬ ਸਾਰੇ ਮਨ ਦੇ ਕੰਮ ਕਰਦੇ ਹਾਂ। ਉਹ ਸਾਡੇ ਕੀਤੇ ਹੋਏ ਚੰਗੇ ਕਰਮਾਂ ਨੂੰ ਫਿਰ ਵਿਅਰਥ ਕਰ ਦਿੰਦੇ ਹਨ। ਆਖਦੇ ਹਨ ਕਿ ਉਹ ਇਨਸਾਨ ਕਹਿੰਦਾ ਕਿ ਮੇਰੇ ਮਨ ਵਿੱਚ ਇਹ ਸਾਰੀਆਂ ਗੱਲਾਂ ਦਾ ਇੰਨਾ ਅਸਰ ਪਿਆ ਕਿ ਮੈਂ ਸਾਰਾ ਦਿਨ ਸੋਚਦਾ ਰਿਹਾ। ਮੈਨੂੰ ਲੱਗਾ ਜਿਵੇਂ ਮਹਾਂਪੁਰਖਾਂ ਨੇ ਮੈਨੂੰ ਹੀ ਸਾਰੀਆਂ ਗੱਲਾਂ ਕਹੀਆਂ ਹੋਣ। ਇਹ ਸਾਰੀਆਂ ਗੱਲਾਂ ਕਹਿੰਦਾ ਕਿ ਰੋਜ਼ਾਨਾ ਦੀ ਤਰ੍ਹਾਂ ਮੈਂ ਅੱਜ ਵੀ ਕੰਮ ਦੇ ਜਾਣ ਤੋਂ ਪਹਿਲਾਂ ਗੁਰੂ ਘਰੇ ਜਾ ਕੇ ਮੱਥਾ ਟੇਕਿਆ ਤੇ ਕਹਿੰਦਾ ਮੇਰੇ ਮਨ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਮੈਂ ਭਾਵੁਕ ਹੀ ਹੋ ਗਿਆ। ਮੈਂ ਆਪਣੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਦਿੱਤੀ। ਪਾਤਸ਼ਾਹ, ਮੈਂ ਚਾਹੁੰਦਾ ਹਾਂ ਮੈਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਾਂ, ਇਹਨਾਂ ਵਿਕਾਰਾਂ ਨੂੰ ਦੂਰ ਛੱਡ ਦੇਵਾਂ, ਇਹਨਾਂ ਮਾੜੀਆਂ ਆਦਤਾਂ ਨੂੰ ਛੱਡ ਦੇਵਾਂ, ਪਰ ਮੈਂ ਨਾ ਚਾਹੁੰਦਿਆਂ ਹੋਇਆਂ ਵੀ ਕਰ ਬੈਠਦਾ ਹਾਂ। ਪਾਤਸ਼ਾਹ, ਤੁਸੀਂ ਕਿਰਪਾ ਤਾਂ ਕਰੋ, ਮੇਰੇ ਮਨ ਵਿੱਚ ਸੁਧਾਰ ਆ ਜਾਵੇ। ਕਹਿੰਦਾ ਕਿ ਮੇਰੇ ਮਾਲਕ ਨੇ ਮੈਨੂੰ ਉਸ ਦੇ ਅੰਦਰੋਂ ਹੀ ਅਰਦਾਸ ਨਿਕਲੀ ਤੇ ਇੰਨੀ ਛੇਤੀ ਪ੍ਰਵਾਨ ਕਰ ਦਿੱਤੀ ਕਿ ਜਿਨ੍ਹਾਂ ਦੋਸਤਾਂ ਦੇ ਵਿੱਚ ਬੈਠ ਕੇ ਮੈਂ ਸ਼ਰਾਬ ਪੀਂਦਾ ਹਾਂ, ਜੋ ਵੀ ਉਹ ਆਪਣੇ ਨਸ਼ੇ ਕਰਦਾ ਸੀ ਜਾਂ ਮਾੜੇ ਕਰਮ ਕਰਦਾ ਸੀ, ਉਹ ਦਿਨਾਂ ਵਿੱਚ ਹੀ ਉਸ ਦਾ ਸਾਥ ਨਾ ਬਣਿਆ। ਉਹਨਾਂ ਨੂੰ ਕਿਸੇ ਕੰਮ ਦੇ ਕਾਰਨ ਕਿਤੇ ਹੋਰ ਜਾਣਾ ਪੈ ਗਿਆ। ਇਸੇ ਤਰ੍ਹਾਂ ਆਖਦਾ ਹੈ ਕਿ ਪੰਜ ਸੱਤ ਦਿਨ ਬੀਤ ਗਏ, ਉਹਨਾਂ ਸੰਗੀ ਸਾਥੀਆਂ ਨੂੰ ਨਾ ਹੀ ਉਹ ਮਿਲ ਪਾਏ ਤੇ ਕਹਿੰਦੇ ਕਿ ਹੌਲੀ-ਹੌਲੀ ਕਿਰਪਾ ਹੋ ਗਈ। ਉਸ ਨੂੰ ਸਮਝ ਆ ਗਈ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਹੁਣ ਮੇਰੀ ਬਾਂਹ ਫੜ ਲਈ ਹੈ।
ਮੇਰੇ ਕਦਮ ਮਾੜੇ ਕਰਮਾਂ ਤੋਂ ਰੁਕ ਗਏ ਹਨ। ਹੁਣ ਸਾਰੇ ਹੀ ਉਸ ਦਿਨ ਤੋਂ ਬਾਅਦ ਉਸਨੇ ਸਾਰੇ ਨਸ਼ੇ ਕਰਨੇ ਛੱਡ ਦਿੱਤੇ ਤੇ ਗੁਰੂ ਵਾਲਾ ਬਣ ਗਿਆ। ਇਹ ਹੁੰਦੀ ਹੈ ਜੀ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਦੀ ਕਿਰਪਾ। ਜੇ ਅਸੀਂ ਖੁਦ ਵੀ ਜਾਈਏ ਤਾਂ ਭਾਵੁਕ ਹੋ ਕੇ ਗੁਰੂ ਦੇ ਅੱਗੇ ਭਰੋਸਾ ਰੱਖ ਕੇ ਅਰਦਾਸ ਕਰਕੇ ਵੇਖੋ। ਇਸ ਕਰਕੇ ਜਦੋਂ ਵੀ ਆਪਾਂ ਗੁਰੂ ਘਰੇ ਜਾਂਦੇ ਹਾਂ ਤਾਂ ਸਾਧ ਸੰਗਤ ਜੀ ਮੇਰੀਆਂ ਭੈਣਾਂ ਕਮੈਂਟ ਵਿੱਚ ਸਵਾਲ ਕਰਦੀਆਂ ਹਨ ਕਿ ਸਾਡਾ ਪਤੀ ਸ਼ਰਾਬ ਪੀਂਦਾ ਹੈ, ਮੇਰਾ ਬੱਚਾ ਸ਼ਰਾਬ ਪੀਂਦਾ ਹੈ, ਜਾਂ ਕਈ ਘਰਾਂ ਦੀਆਂ ਹੋਰ ਵੀ ਪ੍ਰੋਬਲਮਸ ਪਰੇਸ਼ਾਨੀਆਂ ਹੁੰਦੀਆਂ ਹਨ, ਜਾਂ ਕਈ ਨੌਜਵਾਨ ਆਪਣੇ ਬੱਚੇ ਬੜੀਆਂ ਹੀ ਸਮੱਸਿਆਵਾਂ ਦੇ ਕਮੈਂਟ ਦੱਸਦੇ ਹਨ, ਆਖਦੇ ਹਨ ਕਿ ਸਾਨੂੰ ਕੋਈ ਹੱਲ ਦੱਸੋ, ਸਾਨੂੰ ਕੋਈ ਜੁਗਤ ਦੱਸੋ। ਪਰਮਾਤਮਾ ਜੀ ਦੇ ਅੱਗੇ ਅਰਦਾਸ ਸਭ ਨਾਲੋਂ ਵਧੀਆ ਤਰੀਕੇ ਦੇ ਨਾਲ ਤੁਸੀਂ ਹੀ ਸਾਧ ਸੰਗਤ ਜੀ ਆਪ ਕਰ ਸਕਦੇ ਹੋ। ਜਦੋਂ ਵੀ ਕੋਈ ਸਮੱਸਿਆ ਹੁੰਦੀ ਹੈ, ਦੁੱਖ ਤਕਲੀਫ ਹੁੰਦੀ ਹੈ, ਕੋਈ ਮੁਸ਼ਕਿਲ ਦੀ ਘੜੀ ਆਉਂਦੀ ਹੈ, ਗੁਰੂ ਘਰੇ ਜਾਓ, ਗੁਰੂ ਘਰ ਜਾ ਕੇ ਉਹਨਾਂ ਦੇ ਅੱਗੇ ਅਰਦਾਸ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਣੇ ਦੁੱਖ ਸਾਂਝੇ ਕਰੋ। ਪਾਤਸ਼ਾਹ ਤੁਹਾਨੂੰ ਤੁਹਾਡੀਆਂ ਮੁਸ਼ਕਿਲਾਂ ਦੇ ਹੱਲ ਆਪਣੇ ਆਪ ਹੀ ਦੇ ਦੇਣਗੇ। ਕਈ ਵਾਰ ਹੁਕਮਨਾਮਾ ਸਾਹਿਬ ਦੇ ਵਿੱਚ ਅਜਾਈਂ ਹੀ ਗੱਲ ਕਈ ਵਾਰ ਸਾਨੂੰ ਉਹ ਗੱਲ ਦੱਸ ਦਿੰਦੀ ਹੈ ਜੋ ਮੁੱਖ ਵਾਕ ਸਾਡੇ ਸਵਾਲਾਂ ਦਾ ਜਵਾਬ ਬਣ ਜਾਂਦਾ ਹੈ। ਕਈ ਵਾਰ ਗੁਰੂ ਘਰੋਂ ਆਈਏ ਤਾਂ ਸਾਨੂੰ ਕਿਸੇ ਅਜਿਹੇ ਵਿਅਕਤੀ ਦੇ ਨਾਲ ਮੁਲਾਕਾਤ ਹੋ ਜਾਂਦੀ ਹੈ ਜੋ ਸਾਡੀ ਮੁਸ਼ਕਿਲ ਦਾ ਸਾਨੂੰ ਹੱਲ ਦੱਸ ਦਿੰਦੇ ਹਨ। ਜਦੋਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਦੇ ਦਰਸ਼ਨ ਕਰਕੇ ਦੁੱਖ ਦਰਦ ਅਸੀਂ ਉਹਨਾਂ ਨੂੰ ਹੀ ਦੱਸ ਸਕਦੇ ਹਾਂ। ਜੋ ਵੀ ਤੁਹਾਡੀ ਅਰਦਾਸ ਹੁੰਦੀ ਹੈ ਪਰਮਾਤਮਾ ਨਾਲ ਸਾਂਝੀ ਕਰਿਆ ਕਰੋ, ਗੁਰੂ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰ ਦੇਣਗੇ। ਇਹ ਕੰਮ ਤੁਸੀਂ ਕਰਕੇ ਵੇਖ ਲੈਣਾ। ਸਾਧ ਸੰਗਤ ਜੀ, ਤੁਹਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਇਹ ਗੱਲ ਇੱਕ ਅਜ਼ਮਾਇਆ ਹੋਇਆ ਤਰੀਕਾ ਹੈ। ਕਦੇ ਵੀ ਜ਼ਿੰਦਗੀ ਵਿੱਚ ਦੁੱਖ ਆਵੇ, ਦੁਨੀਆ ਨੂੰ ਦੱਸਣ ਦੀ ਬਜਾਏ ਪਰਮਾਤਮਾ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ, ਦੁੱਖ ਸੁੱਖ ਸਾਂਝਾ ਕਰੋ, ਕਿਉਂਕਿ ਸਾਰੇ ਦੁੱਖਾਂ ਦਾ ਹੱਲ ਪਰਮਾਤਮਾ ਨੇ ਆਪ ਕਰਨਾ ਹੈ। ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।